ਲਓ ਜੀ, ਆਪਾਂ ਖਾਂਦੇ ਪੀਂਦੇ ਗੇੜੀਆਂ ਮਾਰਦੇ।
ਉਹ ਖਾਂਦੇ ਪੀਂਦਿਆਂ ਨੂੰ ਦੇਖ ਕੇ ਨਾ ਸੜੀਏ, ਆਂਢ
ਆਹਾ
ਆਂਢ ਤੇ ਗਵਾਂਢ ਚ ਕਦੇ ਨਾ ਲੜੀਏ,
ਤੇ ਗਵਾਂਢ ਚ ਕਦੇ ਉਹ ਵੈਰੀ ਘਰੇ ਜਾ ਕੇ ਵੀ ਕਦੇ ਨਹੀਂ ਖਾਈਦਾ,
ਆਹਾ, ਸੱਜਣਾ ਦੇ ਨਾਲ
ਸਜਣਾ ਦੇ ਨਾਲ
ਨਾਲ
ਧੋਖਾ ਨਹੀਂ ਕਮਾਈਦਾ, ਮਿੱਤਰਾਂ ਦੇ ਨਾਲ ਧੋਖਾ ਨਹੀਂ ਕਮਾਈਦਾ।
ਧੋਖਾ ਨਹੀਂ ਕਮਾਈਦਾ। ਉਹ ਮੈਂ ਕਿਹਾ ਸੋਹਣਿਆਂ ਦੇ ਨਾਲ ਧੋਖਾ ਨਹੀਂ ਕਮਾਈਦਾ। ਇਸ ਕਰਕੇ ਧੋਖਾ ਨਹੀਂ ਕਮਾਉਣਾ ਆਪਾਂ।
ਆਏ ਹਾਏ, ਬਿਲਕੁਲ।
ਆਪਾਂ ਤੁਹਾਨੂੰ ਖਵਾਨੇ ਆ।
ਔਰ ਸਾਡੇ ਖੰਨੇ ਦੀ ਡੈਲੀਕੇਸੀ ਇੱਕ ਹੋਰ ਤੁਹਾਨੂੰ ਖਵਾਉਂਦੇ ਆ।
ਇਸ਼ਕ।
ਇਸ਼
ਪਹਿਲਾਂ ਖੁਸ਼ਬੂ ਦੇਖੋ, ਕਿਉਂਕਿ ਸਵਾਦ ਬਹੁਤ ਹੈ, ਇਸ ਕਰਕੇ ਸੌਰੀ, ਪਹਿਲੀ ਮਾਫੀ ਮੰਗ ਲੈਂਦੇ ਹਾਂ।
ਸੌਰੀ। ਹਾਂਜੀ, ਅਸੀਂ ਖਾ ਲਈਏ ਜਰਾ, ਫਿਰ ਮੈਂ ਤੁਹਾਨੂੰ ਦੱਸਦਾ ਵੀ ਕਿੰਨਾ ਕੁ ਸਵਾਦ ਆ, ਹਨਾ। ਮੈਂ ਮਾੜਾ ਜਿਹਾ,
ਕੀ ਗੱਲਬਾਤ ਪੇਸ਼ ਹੋਈ ਹੈ?
ਆਦਮੀ ਵੀ ਹੈ, ਮਾਨਵ ਵੀ ਹੈ।
ਓਏ ਹੋਏ,
ਵਾਹ ਵਾਹ ਦੀ ਮਾਰੋ
ਓ ਵਾਓ, ਕੀ ਬਾਤ ਹੈ। ਲਓ ਜੀ, ਇੱਧਰ ਐ, ਇੱਧਰ ਐ ਤੇ ਇੱਧਰ ਮਾੜੀ ਜੀ ਐ।
ਚਟਨੀ ਦੇ ਇੱਧਰ ਐ ਸਾਂਬਰ ਚ ਤੇ ਇੱਧਰ ਇਹ ਐ।
ਆ ਹਾਂ ਹਾਂ,
ਸਰ ਤੁਸੀਂ ਕਲਰ ਦੇਖੋ, ਰੰਗਤ ਦੇਖੋ ਸਾਡੀ ਪੈਟੀ ਦੀ।
ਹਾਏ ਹਾਏ,
ਆਹਾ, ਤੁਸੀਂ ਦੇਖੋ ਕਿਆ ਗੋਲਡਨ ਕਲਰ ਹੈ, ਕ੍ਰਿਸਪ।
ਬਿਲਕੁਲ।
ਚੀਅਰਸ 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 ਭਾਜੀ।
ਚੀਅਰਸ ਭਾਜੀ, ਚੀਅਰਸ ਪੈਟੀ ਭਾਜੀ।
ਹੂੰ
ਹੂੰ ਹੂੰ, ਓਏ ਹੋਏ, ਇਹ ਕੀ ਖਵਾ ਛੱਡਿਆ ਭਾਜੀ?
ਓਹੋ,
ਸ਼ੇਕ ਸ਼ੈਕ,
ਸ਼ੇਕ ਸ਼ੈਕ ਦਾ ਸ਼ੇਕ ਆ, ਸਾਡਾ ਮੈਂਗੋ ਸ਼ੇਕ ਹੈ ਜੀ। ਇਹ ਇਹ ਆਇਆ ਹੈ ਆਪਕੇ ਲਈ ਮਗਜ ਬਾਦਾਮ ਚੈਰੀ ਚੁਰੀ ਪਾ ਕੇ, ਕਾਜੂ ਪਾ ਕੇ।
ਵਾਹ, ਬਹੁਤ ਧੰਨਵਾਦ, ਆਪਨੇ ਇਸਮੇਂ ਮਗਜ ਡਾਲੇ ਹੈਂ ਜੀ।
ਆਏ ਹਾਏ ਵਾਹ ਜੀ, ਆਪਕਾ ਜੋ ਆਪਨੇ ਮਗਜ ਮਾਰਾ ਹੈ।
ਅੱਗੇ ਮੈਂ ਮੈਂ ਅੱਗੇ
ਦਾ ਦੇਖੋ ਚੈਰੀਆਂ ਥੱਲੇ ਤੱਕ ਪਈਆਂ ਨੇ।
ਓਏ ਹੋਏ, ਭਰ ਭਰ ਕੇ, ਭਰ ਭਰ ਕੇ।
ਸੋ ਹਾਲਾਂਕਿ ਤੁਹਾਡੇ ਸਾਰਿਆਂ ਦੇ ਨੌਲੇਜ ਵਾਸਤੇ ਮੈਂ ਦੱਸਦਾ, ਇਹ ਚੈਰੀ ਨਹੀਂ ਹੁੰਦੀ ਜਿਹੜੀ ਰੈੱਡ ਕਲਰ ਦੀ ਹੈ
ਤੇ ਲਓ ਜੀ, ਆਪਾਂ ਫਾਈਨਲੀ ਪਹੁੰਚ ਗਏ ਆ ਅਲਾਪ ਭਾਜੀ ਹੋਣਾ ਦੀ ਫੇਵਰੇਟ ਪਲੇਸ ਡੋਸਾ।
ਜੀ। ਕਰਨ ਡੋਸਾ ਭਾਜੀ, ਕਰਨ ਡੋਸਾ ਮੇਰੇ ਹਿਸਾਬ ਨਾਲ ਖੰਨੇ ਦਾ ਸਭ ਤੋਂ ਪ੍ਰਾਈਮ ਡੈਲੀਕੇਸੀ।
ਭਾਈ ਆ ਗਿਆ ਜੀ।
ਆ ਹੀ ਗਿਆ, ਦੇਖੋ ਆ ਗਿਆ। ਹਾਲਾਂਕਿ ਵੇਟ ਕਰਨੀ ਪੈਂਦੀ ਹੈ ਬਟ। ਅੱਛਾ, ਕੌਣ ਸਾ ਕੌਣ ਸਾ ਕੌਣ ਸਾ ਭਈਆ ਇਸਮੇਂ?
ये दो मसाले डोसे हैं।
ਅੱਛਾ, ਇਹ ਤੁਹਾਡਾ ਜੀ।
ਲਓ ਜੀ, thank you, ਧੰਨਵਾਦ ਹੋ ਗਿਆ ਜੀ, ਧੰਨਵਾਦ।
This is masala dosa. ਇਹ ਪਨੀਰ ਹੈ ਮਸਾਲਾ, ਇਹ ਮਸਾਲਾ ਪਨੀਰ ਪਿੱਛੇ ਹੈ।
ये ये भी मसाला है।
ਇਹ ਸਾਰੰਗ ਭਾਜੀ ਦਾ।
Sarang Sikander ਜੀ ਧਿਆਨ ਨਾਲ, ਥਾਲੀ ਥੋੜੀ ਜਿਹੀ ਜ਼ਿਆਦਾ ਗਰਮ ਜੀ।
ਹਾਂਜੀ, ਬਹੁਤ ਸ਼ੁਕਰਾਨੇ ਆਪਕੇ ਸਰ।
Thank you ਭਈਆ, thank you. ਬਾਕੀ ਗੇੜਾ ਰੱਖਣਾ ਨਾ ਭਈਆ, ਟਿਸ਼ੂ ਦੇ ਦੇਣਾ।
ਹਾਂ
ਇਹਨਾਂ ਦੀ ਖਾਸੀਅਤ ਪਤਾ ਕੀ ਹੈ ਭਾਜੀ? ਸਭ ਤੋਂ ਵੱਡੀ ਖਾਸੀਅਤ ਇਹ ਇੱਥੇ ਜਿਵੇਂ ਲਿਟਰਲੀ ਹੁਣ ਅਸੀਂ ਗੱਡੀਆਂ 'ਚ ਬੈਠੇ ਆ ਨਾ, ਇਹ ਸਾਰੇ ਸਰਵਿੰਗ ਪਾਰਕਿੰਗ 'ਚ ਵੀ ਔਰ ਡਾਈਨਿੰਗ ਵੀ ਇਹਨਾਂ ਦੀ ਹੈਗੀ ਹੈ।
ਜੀ ਜੀ ਜੀ, ਅੱਛਾ ਜੀ
ਸੋ ਅੰਦਰ ਉਹਨਾਂ ਨੂੰ ਪਤਾ ਰਸ਼ ਜ਼ਿਆਦਾ ਹੋ ਜਾਂਦਾ, ਇੰਨੀ ਕੁ ਜ਼ਿਆਦਾ ਸੁੱਖ ਨਾਲ ਇਹਨਾਂ ਦੀ ਫੈਨ ਫੋਲੋਇੰਗ ਹੈ, ਇੱਥੇ ਬਹੁਤ ਜ਼ਿਆਦਾ ਲੋਕ ਆਉਂਦੇ ਆ।
ਜੀ ਜੀ,
ਤੁਸੀਂ ਦੇਖ ਸਕਦੇ ਹੋ ਸਾਡੇ ਖੰਨੇ ਦੀਆਂ ਸਟਰੀਟਸ ਬਹੁਤ ਬਿਜ਼ੀ ਹੋ ਜਾਂਦੀਆਂ ਇਸ ਟਾਈਮ ਤੇ, ਚਾਹੇ ਹੋਵੇ ਵੀਕਐਂਡ ਚਾਹੇ ਹੋਵੇ ਵੀਕਡੇ, ਗੱਡੀਆਂ ਇੱਥੇ ਲਗਾਤਾਰ ਚੱਲਦੀਆਂ ਰਹਿਣੀਆਂ, ਪਾਰਕਿੰਗ ਨੂੰ ਥਾਂ ਨਹੀਂ ਮਿਲਦੀ।
ਬਿਲਕੁਲ। ਜੀ। ਨਹੀਂ ਮੈਮ
ਸੋ ਭਾਜੀ ਸਾਡੀ ਗੁਰੂ ਤੇਗ ਬਹਾਦਰ ਮਾਰਕੀਟ ਹੈ, ਜੀਟੀਬੀ ਮਾਰਕੀਟ ਹੈ ਸਾਡੀ।
ਜੀ।
ਐਂਡ this place ਮੇਰੇ ਹਿਸਾਬ ਨਾਲ ਜਿਹੜਾ ਬੰਦਾ ਖੰਨੇ 'ਚ ਆਵੇ ਔਰ ਫੂਡ ਟਰਾਈ ਕਰਨਾ ਹੋਵੇ, ਸਭ ਤੋਂ ਪਹਿਲਾਂ ਇੱਥੇ ਆਵੇ।
ਹਾਏ ਹਾਏ,
ਕਰਨ ਡੋਸਾ
ਸੋ ਹੁਣ ਆਪਾਂ ਜ਼ਿਆਦਾ ਗੱਲਾਂ ਨਾ ਕਰੀਏ ਤੇ ਖੁਸ਼ਬੂ ਦੇਖੋ ਤੁਹਾਨੂੰ ਕੈਸੀ ਆਉਣ ਡਈ ਜੇ।
ਡੋਸਾ ਵਾਜਾਂ ਮਾਰਨ ਡਿਆ, ਡੋਸਾ ਵਾਜਾਂ ਮਾਰਨ ਡਿਆ ਡਿਆ ਜੇ।
ਮਾਰਨ ਡਿਆ
ਤੇ ਸਾਰੰਗ ਭਾਜੀ, ਆਵਾਜ਼ਾਂ ਮਾਰਨ ਡਿਆ, ਛਕੀਏ ਫਿਰ, ਖਾਈਏ ਫਿਰ ਨਜ਼ਾਰੇ।
ਛਕੋ ਸਰ, ਛਕੋ, ਬਿਲਕੁਲ
ਆਹ ਦੇਖੋ,
ਆਓ ਲਓ,
let's do it.
ਆਹ ਦੇਖੋ, ਗੱਚ ਮੱਚ ਹੋਇਆ ਪਿਆ ਕੰਮ।
Totally mood ਬਣਿਆ ਪਿਆ ਜੀ ਖਾਣ ਦਾ।
ਆ ਦੇਖੋ, ਆਹ ਦੇਖੋ।
ਲਓ ਜੀ, ਸਵਾਦਾਂ ਸਵਾਦਾਂ।
ਸੌਰੀ, ਡਾਈਟ ਡਾਈਟ ਦੀ ਜਗ੍ਹਾ ਹੁਣ ਆ ਖਾਣਾ ਪੈ ਰਿਹਾ ਕਿਉਂਕਿ ਸਵਾਦ ਬਹੁਤ ਹੈ, ਇਸ ਕਰਕੇ ਸੌਰੀ, ਪਹਿਲੀ ਮਾਫੀ ਮੰਗ ਲੈਂਦੇ ਹਾਂ।
ਸੌਰੀ। ਹਾਂਜੀ, ਅਸੀਂ ਖਾ ਲਈਏ ਜਰਾ, ਫਿਰ ਮੈਂ ਤੁਹਾਨੂੰ ਦੱਸਦਾ ਵੀ ਕਿੰਨਾ ਕੁ ਸਵਾਦ ਆ, ਹਨਾ। ਮੈਂ ਮਾੜਾ ਜਿਹਾ ਕੀ ਗੱਲਬਾਤ ਭਾਜੀ ਕਰੋ ਸ਼ੁਰੂ।
ਕੀ ਗੱਲਬਾਤ ਪੇਸ਼ ਹੋਈ ਹੈ ਜੀ?
ਮੈਂ ਵੀ ਮਾੜਾ ਜਿਹਾ ਇੱਕ, ਤੁਸੀਂ ਤਾਂ ਚਲੋ ਇੱਥੇ ਖਾਂਦੇ ਹੋ, ਤੁਸੀਂ ਆਦੀ ਹੋ।
ਜੀ ਸਰ, ਜੀ ਜੀ, ਅਸੀਂ ਤਾਂ ਆਦੀ ਹਾਂ, ਮੈਂ ਤਾਂ ਦੇਖਣਾ ਤੁਹਾਨੂੰ ਕਿੱਦਾਂ ਦਾ ਲੱਗਦਾ।
ਓਏ
ਆਦੀ ਵੀ ਹੈ, ਮਾਨਵ ਵੀ ਹੈ।
ਵਾਹ ਵਾਹ ਦੀ ਮਾਰੋ
ਓ ਵਾਓ, ਕੀ ਬਾਤ ਹੈ। ਲਓ ਜੀ, ਇੱਧਰ ਐ, ਇੱਧਰ ਐ ਤੇ ਇੱਧਰ ਮਾੜੀ ਜੀ ਐ।
ਚਟਨੀ ਦੇ ਇੱਧਰ ਐ ਸਾਂਬਰ ਚ ਤੇ ਇੱਧਰ ਇਹ ਐ, ਗੱਲ ਬਣ ਗਈ।
ਆ ਹਾਂ ਹਾਂ ਭਾਈ, ਉਹ ਜਿੱਦਾਂ ਫੂਡ ਬਲੌਗ ਨਹੀਂ ਖਾਂਦੇ, ਅਰੇ ਭਾਈ ਸਾਹਿਬ ਕੀ ਬਾਤ ਹੈ, ਭਰ ਭਰ ਕੇ
ਅਰੇ ਭਾਈ ਸਾਹਿਬ, ਕੀ ਬਾਤ ਹੈ
ਮੌਜ ਕਰਦੀ, ਮੌਜ ਕਰਦੀ, ਮੌਜ।
ਮਸਾਲਾ ਡਾਲਾ ਆਪਨੇ, ਮੌਜ ਹੋ ਗਈ ਭਾਜੀ, ਬਹੁਤ ਸਵਾਦ ਆ।
ਸੱਚੀ ਭਾਜੀ, ਡੇਂਜਰਸਲੀ ਗੁੱਡ
ਭਾਜੀ ਤੁਸੀਂ ਇਹ ਕਦੋਂ ਤੋਂ ਖਾਂਦੇ ਹੋ ਇੱਥੇ ਇਹ ਵਾਲਾ ਡੋਸਾ?
ਭਾਜੀ। ਲਿਟਰਲੀ ਮੈਨੂੰ ਲੱਗਦਾ ਕਰਨ ਡੋਸਾ ਨੂੰ ਸਾਡੇ ਖੰਨੇ ਸ਼ਹਿਰ 'ਚ ਇਹਨਾਂ ਦੀ ਪਹਿਲਾਂ ਰੇਹੜੀ ਹੁੰਦੀ ਸੀ ਔਰ ਉਦੋਂ ਤੋਂ ਲੈ ਕੇ ਹੁਣ ਤੱਕ ਮੇਰੇ ਹਿਸਾਬ ਨਾਲ ਪੰਦਰਾਂ ਸਾਲ ਹੋ ਗਏ ਹੋਣੇ,
ਅੱਛਾ ਜੀ,
ਹੂੰ
ਪੰਦਰਾਂ ਸਾਲ, ਓਕੇ।
ਮਿਨੀਮਮ ਪੰਦਰਾਂ
ਦਸ ਬਾਰਾਂ ਸਾਲ ਤਾਂ ਮੈਨੂੰ ਵੀ ਹੋ ਗਏ ਜਾਂ।
ਪੰਦਰਾਂ ਸਾਲ ਇਹਨਾਂ ਨੂੰ ਇੱਥੇ ਹੋ ਗਏ, ਸੋ ਸਾਨੂੰ ਵੀ ਇੰਨੇ ਕੁ ਹੋ ਗਏ ਵੀ ਚੌਦਾਂ ਪੰਦਰਾਂ ਸਾਲ ਖਾਂਦੇ ਨੂੰ ਹੋ ਗਏ ਇਹਨਾਂ ਤੋਂ।
ਅੱਛਾ ਜੀ,
ਅਸੀਂ ਵਿਦ ਫੈਮਿਲੀ ਆਉਂਦੇ ਹਾਂ ਔਰ ਇਹਨਾਂ ਦੀ ਵਿਦ ਫੈਮਿਲੀ ਡਾਈਨਿੰਗ ਹੈ।
ਅੱਛਾ, ਵਾਹ,
ਜਿਸ ਬੰਦੇ ਨੇ ਬਾਹਰ ਬਹਿਣਾ ਸਟਰੀਟ ਤੇ, ਉਹ ਦੇਖੋ ਬਹੁਤ ਅੱਛੇ ਤਰੀਕੇ ਨਾਲ ਚੇਅਰਸ ਲੱਗੀਆਂ ਨੇ।
ਹੂੰ ਸ ਬਿਲਕੁਲ, ਵਾਹ ਜੀ ਵਾਹ,
ਸਾਡਾ ਕਰੂ ਹੁਣ ਜਿਵੇਂ ਆਪਾਂ ਪੱਕਾ ਟੇਬਲ ਲਵਾ ਲੈਂਦੇ ਹਾਂ ਅਸੀਂ, ਕਰੂ ਇੱਥੇ ਹੀ ਬੈਠਦਾ ਆਪਣਾ ਨੇੜੇ। ਤੇ ਇਹ ਮੇਰੀ ਸਾਡੀ ਸ਼ਰਤ ਹੁੰਦੀ ਵੀ ਸਾਡੇ ਤੋਂ ਪਹਿਲਾਂ ਉਹਨਾਂ ਦਾ ਆਰਡਰ ਆ ਜਾਵੇ ਜਿਹੜੇ ਸਾਡੇ ਨਾਲ ਹੈ ਭਰਾ।
ਹਾਂ ਨਾਲ ਨੇ ਬਿਲਕੁਲ
ਤੇ ਅੰਦਰ ਵੀ ਤੁਸੀਂ ਆਰਾਮ ਨਾਲ ਰਿਲੈਕਸ ਹੋ ਕੇ ਬੈਠ ਸਕਦੇ ਹੋ, ਹਨਾ, ਖੁੱਲਾ ਡੁੱਲਾ ਡਾਈਨਿੰਗ ਹੈ, ਪਰ ਅੰਦਰ ਛੇਤੀ ਭਰ ਜਾਂਦਾ, ਰਸ਼ ਹੋ ਜਾਂਦਾ।
ਜੀ। ਹੂੰ ਹੂੰ
ਔਰ ਹੁਣ ਵੀ ਮਤਲਬ ਰਸ਼ ਪੂਰਾ ਸੀਗਾ।
ਔਰ ਸਾਂਬਰ ਬਹੁਤ ਕਮਾਲ,
ਬਹੁਤ ਡੇਂਜਰਸਲੀ ਗੁੱਡ ਭਾਜੀ। ਐਕਚੁਅਲੀ ਪਤਾ ਕੀ ਗੱਲ ਹੈ, ਸਾਊਥ ਇੰਡੀਅਨ ਫੂਡ ਦੀ ਜਿਹੜੀ ਖਾਸੀਅਤ ਹੈ ਨਾ, ਉਹ ਇਹਨਾਂ ਨੇ ਕੀ ਦੇਖਿਆ, ਇਹਨਾਂ ਨੇ ਸਾਡੇ ਨਾਰਥ ਦਾ ਫਲੇਵਰ ਵੀ ਬਲੈਂਡ ਕੀਤਾ ਉਹ 'ਚ। ਉਹਨਾਂ ਨੂੰ ਪਤਾ ਕਿ ਪੰਜਾਬੀ ਥੋੜਾ ਜਿਹਾ ਸਪਾਈਸੀ, ਬਟਰੀ, ਘਿਓ ਵਾਲਾ ਜ਼ਿਆਦਾ ਖਾਂਦੇ ਆ।
ਸਪਾਈਸੀ ਖਾਂਦੇ ਜੀ।
ਸੋ ਤੁਹਾਨੂੰ ਐਦਾਂ ਦਾ ਕੰਬੀਨੇਸ਼ਨ ਨਹੀਂ ਮਿਲੂਗਾ ਇੱਥੇ ਜਿਹੜਾ ਆਥੈਂਟਿਸਿਟੀ ਦੇ ਨਾਲ ਨਾਲ ਸਾਡਾ ਪੰਜਾਬ ਦਾ ਵੀ ਫਲੇਵਰ।
ਹੂੰ
ਸੋ that's why ਅਸੀਂ ਜ਼ਿਆਦਾ ਇੱਥੇ ਆਉਂਦੇ ਹਾਂ। ਸੋ ਤੁਸੀਂ ਹੁਣ ਡੋਸਾ ਇੰਜੋਏ ਕਰੋ ਤੇ ਮਜ਼ੇ ਲਓ ਇਹਦੇ।
ਮਜ਼ੇ ਲੈ ਰਹੇ ਆ।
ਅਸਲ ਦੇ ਵਿੱਚ
ਹੂੰ
ਤੁਹਾਨੂੰ ਅਗਲੀ ਫੇਵਰੇਟ ਫੂਡ ਪਲੇਸ ਤੇ ਮਿਲਾਂਗੇ।
ਵਾਹ,
ਹਾਲ ਫਿਲਹਾਲ ਲਈ ਵੀ ਆਰ ਇੰਜੋਇੰਗ ਕਰਨ ਡੋਸੇ ਦਾ ਡੋਸਾ, ਮਸਾਲਾ ਡੋਸਾ, ਪਨੀਰ ਧੱਕੇ ਨਾਲ ਤੁੰਨ ਕੇ ਦਿੱਤਾ ਉਹਨਾਂ ਨੇ, ਛੱਡਦੇ ਨਹੀਂ।
ਇੰਜੋਏ। ਆਹਾ ਵਾਹ ਜੀ ਜੀ ਜੀ, ਉਹ ਛੱਡਦੇ ਨਹੀਂ, ਪਨੀਰ ਪੈਣਾ ਹੀ ਪੈਣਾ ਔਰ ਸਾਰੇ ਡੋਸੇ ਬਟਰ ਨਾਲ ਬਣਨੇ ਨੇ ਭਾਜੀ ਜੀ।
ਮਸਾਲਾ ਵੀ ਕਹੋਗੇ ਪਨੀਰ ਤਾਂ ਵੀ ਪਾ ਕੇ ਦੇਣਾ ਉਹਨਾਂ ਨੇ ਬਟਰ ਨਾਲ। ਬਿਲਕੁਲ ਬਹੁਤ ਟੇਸਟੀ ਹੈ
ਜੇ ਜੇ ਇੱਥੇ ਆਉਣਾ ਹੈ,
Nothing is gonna be with oil.
ਜੀ।
ਜੇ ਇੱਥੇ ਆਉਣਾ ਤਾਂ ਪੰਜ ਵਜੇ ਤੋਂ ਬਾਅਦ, ਪੰਜ ਵਜੇ ਤੋਂ ਬਾਅਦ ਆ ਜਾਓ ਜਾਂ ਪੰਜ ਵਜੇ ਆ ਜਾਓ, ਤੇ ਉਦੋਂ ਖੋਲਦੇ, ਕਿਉਂਕਿ ਫਿਰ ਜਦੋਂ ਜਿਉਂ-ਜਿਉਂ ਹਨੇਰਾ ਹੋ ਜਾਣਾ ਉਦੋਂ ਫਿਰ ਤੁਹਾਨੂੰ ਥਾਂ ਨਹੀਂ ਲੱਭਣੀ।
ਹੂੰ ਬਿਲਕੁਲ
ਸੋ ਇੱਥੇ ਦਾ ਸਾਡਾ one of the best ਇਹ
prime.
ਪ੍ਰਾਈਮ।
ਗੱਲਬਾਤ ਹੈ ਪ੍ਰਾਈਮ।
ਚਲੋ ਫਿਰ ਆਪਾਂ ਪ੍ਰਾਈਮ ਨੂੰ ਇੰਜੋਏ ਕਰਦੇ ਹਾਂ, ਡੋਸਾ
ਚਲੋ ਡੋਸਾ ਖਾਓ।
Let's have some prime.
ਖਾ ਕੇ ਮਿਲਦੇ ਹਾਂ ਜੀ। ਲਓ ਜੀ, ਆਪਾਂ ਖਾਂਦੇ ਪੀਂਦੇ ਗੇੜੀਆਂ ਮਾਰਦੇ।
ਉਹ ਖਾਂਦੇ ਪੀਂਦਿਆਂ ਨੂੰ ਦੇਖ ਕੇ ਨਾ ਸੜੀਏ, ਆਂਢ ਤੇ ਗਵਾਂਢ ਚ ਕਦੇ ਉਹ ਵੈਰੀ ਘਰੇ ਜਾ ਕੇ ਵੀ ਕਦੇ ਨਹੀਂ ਖਾਈਦਾ, ਸੱਜਣਾ ਦੇ ਨਾਲ
ਆਹ ਆਂਢ ਤੇ ਗਵਾਂਢ ਚ ਕਦੇ ਨਾ ਲੜੀਏ, ਸਜਣਾ ਦੇ ਨਾਲ ਧੋਖਾ ਨਹੀਂ ਕਮਾਈਦਾ।
ਧੋਖਾ ਨਹੀਂ ਕਮਾਈਦਾ, ਮਿੱਤਰਾਂ ਦੇ ਨਾਲ ਧੋਖਾ ਨਹੀਂ ਕਮਾਈਦਾ।
ਉਹ ਮੈਂ ਕਿਹਾ ਸੋਹਣਿਆਂ ਦੇ ਨਾਲ ਧੋਖਾ ਨਹੀਂ ਕਮਾਈਦਾ, ਇਸ ਕਰਕੇ ਧੋਖਾ ਨਹੀਂ ਕਮਾਉਣਾ ਆਪਾਂ।
ਆਏ ਹਾਏ, ਬਿਲਕੁਲ
ਆਪਾਂ ਤੁਹਾਨੂੰ ਖਵਾਨੇ ਆ
ਔਰ ਸਾਡੇ ਖੰਨੇ ਦੀ ਡੈਲੀਕੇਸੀ ਇੱਕ ਹੋਰ ਤੁਹਾਨੂੰ ਖਵਾਉਂਦੇ ਆ।
ਇਸ਼ਕ
ਇਸ਼।
ਪਹਿਲਾਂ ਖੁਸ਼ਬੂ ਦੇਖੋ, ਸਮੋਸਿਆਂ ਦੀ ਖੁਸ਼ਬੂ ਆ ਰਹੀ ਹੈ ਕਿ ਨਹੀਂ? ਖੁਸ਼ਬੂ ਸਮੋਸਿਆਂ ਦੀ, ਪਰ ਸਮੋਸੇ ਹੈ ਨਹੀਂ ਗੇ, ਸੌਦਾ ਕੁਝ ਹੋਰ ਹੈ, ਅੰਦਰ ਸਮਾਨ ਉਹੀ ਹੈ ਸਮੋਸੇ ਵਾਲਾ ਹੀ।
ਭਾਜੀ, ਬਿਲਕੁਲ ਬਿਲਕੁਲ। ਸੌਦਾ ਕੋਈ ਹੋਰ ਹੈ।
ਹਾਂ,
ਅੱਛਾ,
ਹਾਂ, ਪਰ ਇਹ ਵੇਰੀਏਸ਼ਨ ਕੁਝ ਹੋਰ ਹੈ।
ਵੇਰੀਏਸ਼ਨ।
ਇਹ ਸਾਡੀ ਹੈਗੀ ਹੈ ਜੀ ਖੰਨੇ ਦੀ ਬਹੁਤ ਹੀ ਖਾਸ ਸਰਦਾਰ ਬੇਕਰੀ ਦੀ ਆਲੂ ਪੈਟੀ, ਜਿਹੜੀ ਮੈਂ ਤੁਹਾਨੂੰ ਦੱਸਿਆ ਸੀਗਾ ਕਿ ਲੱਕੜ ਦੀ ਇਹਨਾਂ ਦੀ ਜਿਹੜੀ ਭੱਠੀ ਆ ਵੱਡੀ, ਇਹ ਅੱਜ ਵੀ ਫਰੋਮ the last maybe ਕਾਫੀ ਸਾਲ ਹੋ ਗਏ, ਇਹਨਾਂ ਦੇ ਬਾਕਸਸ ਤੇ ਲਿਖਿਆ ਹੁੰਦਾ ਈਅਰ ਕਾਫੀ ਪੁਰਾਣਾ।
ਆਲੂ ਪੈਟੀ। ਹਾਂਜੀ। ਹੂੰ
ਉਦੋਂ ਤੋਂ ਲੈ ਕੇ ਹੁਣ ਤੱਕ ਸਾਡੇ ਪੰਜਾਬ 'ਚ ਮੈਂ ਜੇ ਕਹਿੰਦਾ ਕਿ ਬਹੁਤ ਚੰਦ ਬੇਕਰੀਜ਼ ਹੋਣਗੀਆਂ ਜਿਹੜੀਆਂ ਇਸ ਲੈਵਲ ਦੇ ਅਵਨ 'ਚ ਬਣਾਉਂਦੇ ਨੇ ਭੱਠੀ 'ਚ, ਨਹੀਂ ਤਾਂ ਸਾਰੇ ਇਲੈਕਟ੍ਰਿਕ ਅਵਨਸ ਲਾ ਲਏ ਸਭ ਨੇ, ਹਨਾ।
ਜਿਨ੍ਹਾਂ ਕੋਲ ਇਹ ਹੈਗੇ
ਇਹ ਅੱਜ ਵੀ ਉਹ ਦੂਸਰੀ ਭੱਠੀ 'ਚ ਬਣਾਉਂਦੇ ਜਿਹ 'ਚ ਪੁਰਾਣੇ ਪੀਪੇ ਵਾਲੇ ਬਿਸਕੁਟ ਬਣਦੇ ਸੀ।
ਬਿਲਕੁਲ ਬਿਸਕੁਟ ਬਣਦੇ, ਜਿਹਦੇ ਬੰਦਾ ਬਾਹਰ ਬੈਠਾ ਹੁੰਦਾ ਐ ਕੱਢਣ ਨੂੰ।
ਯੈਸ। ਔਰ ਇਹਨਾਂ ਦੇ ਬ੍ਰੈਡਸ ਵੀ ਭਾਜੀ ਬਹੁਤ ਸਵਾਦ ਨੇ। ਮੇਰੇ ਹਿਸਾਬ ਨਾਲ ਜੇ ਕੋਈ ਬੰਦਾ ਖੰਨੇ 'ਚ ਆਵੇ ਤੇ ਸਨੈਕ ਚਾਹੀਦਾ ਨਾ ਜੇ, ਐਦਾਂ ਦੀ ਕਰੰਚੀ, ਐਦਾਂ ਦੇ ਮਸਾਲੇ ਵਾਲੀ ਔਰ ਇੰਨੀ ਖੂਬਸੂਰਤ ਪੈਟੀ ਨਹੀਂ ਤੁਸੀਂ ਖਾਧੀ ਹੋਣੀ। ਇਸ ਕਰਕੇ ਵੇਟ ਨਹੀਂ ਕਰਾਉਣੀ ਆਪਾਂ, ਫਟਾਫਟ ਆ ਦੇਖੋ, ਆ ਦੇਖੋ,
ਜ਼ਿੰਦਗੀ 'ਚ ਨਹੀਂ ਹੋ ਸਕਦਾ ਵੀ ਏਡੀ ਕਰੰਚੀ ਪੈਟੀ ਤੁਸੀਂ ਕਿਤੇ ਖਾਧੀ ਹੋਵੇ। ਆਓ ਜੀ, ਆ ਦੇਖੋ ਤੁਹਾਨੂੰ ਨਾ ਕਰਚ ਕਰਚ ਦੀ ਆਵਾਜ਼।
ਵੁੱਡ ਫਾਇਰਡ, ਵੁੱਡ ਫਾਇਰਡ
ਭਾਜੀ ਇਹ ਇਹਦੇ ਇਹਦੇ ਮਾੜਾ ਜਿਹਾ ਇੱਕ ਮਿੰਟ, ਮੈਂ ਮਾਈਕ ਇੱਥੇ ਰੱਖ ਕੇ ਨਾ।
ਨੇੜੇ ਕਰਕੇ ਭਾਜੀ, ਨੇੜੇ ਕਰਕੇ ਦੱਬੋ। ਇਹ ਇੱਕ ਦੋ ਤਿੰਨ, ਚਲੋ। ਆਏ ਹਾਏ ਹਾਏ, ਹੁਣ ਵਿਜੇ ਤੂੰ ਖਾ ਲੈ ਇਹ।
ਓ ਹੋ ਹੋ ਭਾਈ ਸਾਹਿਬ, ਯਾਰ ਕੋਈ ਗੱਲ ਨਹੀਂ, ਭਾਈ ਨੇ ਕਿਹੜੇ ਹੱਥਾਂ ਨੂੰ ਜ਼ਹਿਰ ਲਾਇਆ।
ਨਹੀਂ ਨਹੀਂ ਜ਼ਹਿਰ। ਆਹੋ, ਉਹ ਤੋਂ ਬਾਅਦ ਸ਼ੁਰਲੀ ਸ਼ੁਰਲੀ ਹੋ ਜਵੇ, ਪੱਕੀ ਉਹ ਸ਼ੁਰਲੀ ਹੋ ਜਵੇ।
ਆਏ ਹਾਏ। ਲਓ ਜੀ, ਪੈਟੀਆਂ ਸਾਰੀਆਂ ਦੀ ਰੈਡੀ ਨੇ। ਤੁਹਾਨੂੰ ਮੈਂ ਕੱਢ ਕੇ ਆ ਤੁਹਾਡੀ ਪੈਟੀ ਦਿੱਤੀ, ਤੁਸੀਂ ਮੈਨੂੰ ਦਿਓ।
ਆ ਲਓ ਸਰ ਤੁਹਾਡੀ। ਲਓ ਜੀ, ਪੈਟੀ ਉਹ ਪੈਟੀ ਹੋ ਗਏ ਅਸੀਂ ਤੇ ਪੈਟੀ ਖਾ ਕੇ ਅਸੀਂ ਫੈਟੀ ਹੋ ਜਾਣਾ।
ਪੈਟੀਆਂ ਪੈਟੀ ਹੋ ਚੱਲੇ ਆ। ਸਰ ਤੁਸੀਂ ਕਲਰ ਦੇਖੋ, ਰੰਗਤ ਦੇਖੋ ਸਾਡੀ ਪੈਟੀ ਦੀ।
ਹਾਏ ਹਾਏ
ਆਹਾ, ਤੁਸੀਂ ਦੇਖੋ ਕਿਆ ਗੋਲਡਨ ਕਲਰ ਹੈ, ਕ੍ਰਿਸਪ।
ਭਾਈ, ਇੱਕ ਵਾਰੀ ਵਲੌਗਿੰਗ ਸਟਾਈਲ ਚ ਹੋ ਜੇ ਮਾੜਾ ਜਿਹਾ।
ਵਲੌਗਰ ਮੈਨੂੰ ਨਾ ਸੱਚੀ ਗੱਲ ਦੱਸਾਂ, ਆਈ ਹੇਟ ਫੂਡ ਵਲੌਗਰਸ।
ਅੱਛਾ,
ਜੇ ਕੋਈ ਚੱਜ ਦਾ ਫੂਡ ਵਲੌਗਰ ਮੈਨੂੰ ਲੱਗਦਾ ਉਹ ਇੱਕੋ ਹੀ ਆ, ਹੈਰੀ ਉੱਪਲ ਭਾਜੀ।
ਹੈਰੀ ਉੱਪਲ ਭਾਜੀ, ਉਹਨਾਂ ਦਾ ਤਰੀਕਾ ਬਹੁਤ ਵਧੀਆ।
ਭਾਜੀ ਸਭ ਤੋਂ ਅਲਟੀਮੇਟ ਨੇ, ਔਰ ਉਹ ਪਤਾ ਤੁਹਾਨੂੰ ਐਨਕਰੇਜ ਕਰਦੇ ਆ ਵੀ ਤੁਸੀਂ ਇਹਨਾਂ ਵੈਂਡਰਸ ਨੂੰ, ਇਹਨਾਂ ਫੂਡ ਜਿਹੜੇ ਕ੍ਰੀਏਟਰਸ ਨੇ ਜਾਂ ਜਿਹੜੇ ਬਣਾ ਰਹੇ ਨੇ, ਇੱਦਾਂ ਦੇ ਦੁਕਾਨਦਾਰ ਨੇ, ਉਹਨਾਂ ਨੂੰ ਸਪੋਰਟ ਕਰੋ, ਲੋਕਲ ਬਿਜ਼ਨਸ ਨੂੰ।
ਹੂੰ ਸਪੋਰਟ ਕਰੋ ਬਿਲਕੁਲ।
ਸੋ ਇਸ ਕਰਕੇ ਮੈਨੂੰ ਸਿਰਫ ਭਾਈ ਦਾ ਚੰਗਾ ਲੱਗਦਾ।
ਹਾਂ
ਬਟ ਹੈਰੀ ਭਾਈ ਦੇ ਸਟਾਈਲ 'ਚ, कहाँ ले आए आप हमें?
हाँ है, पैटी खाएंगे, पैटी खाएंगे और करच करच की आवाज आपको सुनाएंगे।
आप हमें पैटी खाने लेके आए हैं? चलो अब पैटी खाएंगे हम, चलो चलो। ਆ ਦੇਖੋ ਜਰਾ ਇੱਧਰ ਲਾਓ। ਆਏ ਓਏ ਰੱਬਾ।
ਹਾਂ, ਇਹ ਤਾਂ ਭਾਜੀ ਪਤਾ ਕੀ ਫੀਲ ਆਇਆ ਮੈਨੂੰ, ਕਿਉਂਕਿ ਮੈਂ ਅੰਮ੍ਰਿਤਸਰ ਦਾ ਨਾ, ਸਾਡੇ ਉੱਥੇ ਕੁਲਚਾ ਜਦੋਂ ਨਿਕਲਦਾ ਨਾ ਤੰਦੂਰ ਚੋਂ
ਹਾਂਜੀ ਹਾਂਜੀ,
ਇਹ ਇਦਾਂ ਕਰਦੇ।
ਕੜਚ
ਕੜਸ ਕਰਕੇ ਜਦੋਂ
ਹਾਂ,
ਕੜਚ।
ਆਵਾਜ਼ ਆਉਂਦੀ ਹੈ, ਇਹ ਭਾਜੀ ਉਹੀ ਫੀਲਿੰਗ ਆ।
ਚਲੋ ਹੁਣ ਇਹਨੂੰ ਖਾਓ।
ਚਲੋ ਸੌਸ ਤੋਂ ਬਿਨਾਂ ਟਰਾਈ ਕਰਿਓ ਪਹਿਲਾਂ, ਬਸ ਗੱਲ ਖਤਮ, ਅਸੀਂ ਐਕਸਟਰਾ ਨਹੀਂ ਐਡ ਕਰਨਾ ਕੁਝ।
ਹਾਂਜੀ, ਮੈਂ ਖਾ ਲਈਏ, ਮਾਈਕ ਇੱਥੇ ਰੱਖਾਂਗੇ। ਭਾਜੀ ਮੈਂ ਸੌਸ ਖਾਣੀ ਨਹੀਂ। ਨਹੀਂ ਨਹੀਂ, ਬਿਲਕੁਲ।
ਚੀਅਰਸ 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 ਭਾਜੀ।
ਚੀਅਰਸ ਭਾਜੀ, ਚੀਅਰਸ ਪੈਟੀ ਭਾਜੀ।
ਹੂੰ
ਹੂੰ ਹੂੰ ਓਏ ਹੋਏ, ਇਹ ਕੀ ਖਵਾ ਛੱਡਿਆ ਭਾਜੀ,
ਓਹੋ,
ਹੂੰ ਹੂੰ
ਸੱਚੀ ਲਾਜਵਾਬ ਆ।
ਪੈਟੀ ਹੈ ਦਾੜੀ ਨਾਲ ਲਿਬੜੇ, ਕਾਹਦੀ ਪੈਟੀ ਖਾਧੀ।
ਕਾਹਦੀ ਖਾਣੀ, ਸਹੀ ਗੱਲ ਆ।
ਵਾਹ।
ਅੰਬ ਨੂਡਲ ਤੇ ਦ- ਪੈਟੀ
ਹੂੰ ਪੀਜ਼ਾ ਬੇਸ਼ਰਮੋ ਖਾਣੇ ਪੈਂਦੇ ਨੇ, ਮੂੰਹ ਲਿਬੜ ਜਾਂਦਾ,
ਤੇ ਪੀਜ਼ਾ ਇਹ ਬੇਸ਼ਰਮ ਹੋ ਕੇ ਖਾਣੇ ਪੈਂਦੇ ਆ, ਜਦ ਤੱਕ ਅੰਬ ਚੋ ਕੇ ਇੱਥੇ ਕੂਹਣੀਆਂ ਤੱਕ ਨਾ ਆ ਜਾਵੇ, ਚੀਜ਼ ਜਿਹੜੀ ਐ ਦੋ ਮੀਟਰ ਦੀ ਨਾ ਬਣ ਜਾਵੇ ਔਰ ਪੈਟੀ ਖਿੱਲਰ ਕੇ ਟੀ-ਸ਼ਰਟ ਤੇ ਨਾ ਪੈ ਜਾਵੇ, ਸਵਾਦ ਨਹੀਂ ਆਉਂਦਾ।
ਪਤਾ ਕਿੱਦਾਂ ਲੱਗੂ ਬਣ, ਸਹੀ ਗੱਲ, ਪਤਾ ਨਹੀਂ ਲੱਗਦਾ ਤੁਸੀਂ ਖਾਧੀ ਕਿ ਨਹੀਂ।
ਔਰ ਨਿਊਡਲਸ ਸੜੂਕਾ ਮਾਰ ਕੇ ਨਾ ਖਾਧੇ ਜਾਣ,
ਤੇ ਜਦੋਂ ਸੜਦਾ ਸੜਦਾ ਕਿਤੇ ਗੱਲ ਤੇ ਲੱਗੇ,
ਫਿਰ ਜਦੋਂ ਐ ਕਰੀਦਾ ਨਾ, ਉਹ ਸਵਾਦ, ਓਏ ਹੋਏ।
ਓਏ ਹਾਂ, ਪੈਟੀ ਸਵਾਦਾਂ ਨਾਲ ਖਾਧੀ ਜਾ ਰਹੀ ਵੀਰ ਜੀ।
ਹੂੰ ਹੂੰ
ਪੈਟੀ ਪੈਟੀ ਨੌ ਰੰਗ ਦੀ, ਨੌ ਰੰਗ ਦੀ।
ਸ਼ੇਕ ਆਵੇਗਾ। ਕਿਹੜੀ? ਨੌ ਰੰਗ ਦੀ ਪੈਟੀ ਖਾਵਾਂਗੇ ਤੇ ਤੁਹਾਨੂੰ ਇਸ ਤੋਂ ਬਾਅਦ ਕਿਤੇ ਹੋਰ ਲੈ ਕੇ ਜਾਵਾਂਗੇ।
ਵਾਹ।
ਹੂੰ
ਦੱਸੋ ਭਾਜੀ ਕੀ ਰਿਪੋਰਟ ਹੈ ਪੈਟੀ ਦੀ?
ਭਾਈ ਪੈਟੀ ਬੋਲਣ ਜੋਗਾ ਛੱਡਿਆ ਹੀ ਨਹੀਂ
ਹਾਂ, ਛੱਡਿਆ ਹੀ ਨਹੀਂ ਬੋਲਣ ਹੋਗਾ।
ਦਸ ਚੋਂ ਕਿੰਨਾ ਨੰਬਰ?
ਭਾਈ, ਦਸ ਚੋਂ ਗਿਆਰਾਂ।
ਗਿਆਰਾਂ ਹੀ ਗਿਆਰਾਂ ਹੀ ਹੋਣਗੇ।
Thank you.
ਮੈਂ ਸੱਚੀ ਬਈ ਇਹਦੇ 'ਚ ਕੋਈ ਝੂਠੀ ਤਾਰੀਫ ਨਹੀਂ।
ਹੂੰ ਹੂੰ
ਨਹੀਂ, thank you ਭਾਜੀ।
ਅੰਮ੍ਰਿਤਸਰੀਏ ਵੈਸੇ ਖਾਣ ਪੀਣ ਦੇ ਸ਼ੌਕੀਨ ਹੁੰਦੇ ਆ,
ਹੂੰ
ਹਾਂ,
ਸਾਨੂੰ ਪਤਾ ਵੀ ਫੂਡ ਦਾ ਟੇਸਟ ਆਪਾਂ ਵੱਖਰਾ ਵੱਖਰਾ ਖਾਂਦੇ ਰਹਿੰਦੇ ਆ, ਸੋ ਇਹ ਵਾਕਿਆ ਲਾਜਵਾਬ ਆ।
ਮੋਸਟਲੀ ਭਾਜੀ ਜੇ ਪੈਟੀ ਦੀ ਤਾਰੀਫ ਕਰਨੀ ਹੋਵੇ, ਆਪਾਂ ਚੰਡੀਗੜ੍ਹ ਮੋਹਾਲੀ ਕਿਤੋਂ ਵੀ ਖਾਂਦੇ ਆ, ਪੈਟੀ ਬਾਹਰੋਂ ਸਾਰੀ ਪੈਟੀ ਹੁੰਦੀ ਆ, ਆਲੂ ਦੇ ਅੰਦਰ ਇੰਨੇ ਕੀ ਹੁੰਦੇ ਆ।
ਜੀ। ਆਲੂ ਵਿਚਾਰੇ ਮਸਾਂ ਕਿਤੇ ਕੰਜੂਸੀ ਨਾਲ ਲਾਏ ਹੁੰਦੇ ਨੇ,
ਹਾਂ, ਕੰਜੂਸੀ ਨਾਲ ਉਹ ਵੀ ਉਹ ਵੀ ਚਿਮਚਾ ਕੀ ਐ ਲਾਇਆ ਹੁੰਦਾ ਜਿੱਦਾਂ ਸਕੂਪ ਨਹੀਂ ਆਪਾਂ ਆਈਸਕ੍ਰੀਮ ਵਾਲਾ ਪਾਉਂਦੇ,
ਆ ਐ ਬਸ
ਖਾਨਾ ਪੂਰਤੀ ਕੀਤੀ ਹੁੰਦੀ ਆ, ਖਾਨਾ ਪੂਰਤੀ।
ਖਾਨਾ ਪੂਰਤੀ ਕੀਤੀ ਹੁੰਦੀ ਪੈਟੀ 'ਚ ਇਹਨਾਂ ਨੇ, ਪੈਟੀ ਪੂਰੀ ਪੂਰਤੀ ਆਲੂ ਪਾ ਪਾ ਕੇ।
ਹਾਏ ਹਾਏ ਹਾਏ, ਕੀ ਬਾਤ ਹੈ ਭਾਜੀ।
ਇਹ ਚ ਆਲੂ ਜ਼ਿਆਦਾ ਨੇ, ਪੈਟੀ ਘੱਟ।
ਹੂੰ,
ਭਾਈ ਸਵਾਦ ਵੀ ਤਾਂ ਹੀ ਆ ਗਿਆ,
ਹਾਂ ਹਾਂ,
ਹੂੰ
ਸੱਚੀ ਲਾਜਵਾਬ ਹੋਵੇ ਕੰਮ। ਸਾਡੇ ਕੈਮਰੇ ਵਾਲੇ ਭਾਈ ਨੇ ਖਾਣੀ ਆ। ਭਾਈ ਕੋਈ ਨੀ, ਤੁਸੀਂ ਵੀਡੀਓ ਬਣਾਓ, ਤੁਹਾਨੂੰ ਖਵਾਵਾਂਗੇ।
ਤੁਹਾਡੇ ਲਈ ਰੱਖੀ ਅਸੀਂ, ਟੈਨਸ਼ਨ ਨਾ ਲਓ।
ਰੱਖੀ ਭਾਈ, ਦਿਲ ਨਹੀਂ ਛੋਟਾ ਕਰਨਾ, ਰੱਖੀ।
ਹੂੰ, ਸੇਵਾ ਪੂਰੀ ਕਰੀਦੀ ਆਪਾਂ।
ਜਿਹਨੇ ਇਸ ਪਰਿਵਾਰ ਚ ਆ ਕੇ ਖੰਨੇ ਗੱਲਾਂ ਬਾਤਾਂ ਕਰ ਲਈਆਂ, ਘੁੰਮ ਲਿਆ, ਤੁਸੀਂ ਖੰਨੇ ਦੇ ਹੋ ਜਾਓਗੇ।
ਖਾ ਲਿਆ ਪੀ ਲਿਆ, ਵਾਹ ਵਾਹ।
ਇਹ ਖੰਨੇ ਵਾਲਾ ਘਰ ਤੁਹਾਡਾ ਹੋ ਜਾਊਗਾ, ਖੰਨੇ ਦੇ ਵਾਸੀ।
ਖੰਨੇ ਦੇ ਵਾਸੀ ਤੁਸੀਂ ਇਹ ਲਾ ਲਓ ਕਿ ਬਸ ਸਿਕੰਦਰ ਸਾਹਿਬ ਦੇ ਘਰ ਦੇ ਵਿੱਚ ਉਸ ਚਾਰ ਦੀਵਾਰੀ ਦੇ ਵਿੱਚ ਤੁਸੀਂ ਐਂਟਰ ਕਰ ਗਏ, ਤੁਸੀਂ ਇਹ ਸਮਝ ਲਓ ਵੀ ਤੁਸੀਂ ਚਾਰ ਘੰਟੇ ਦਾ ਕਹਿ ਕੇ ਆਣਾ, ਤੁਹਾਨੂੰ ਦੋ ਦਿਨ ਤੋਂ ਪਹਿਲਾਂ ਕਿਸੇ ਨੇ ਜਾਣ ਦਿੱਤਾ ਤਾਂ ਕਹਿ ਦਿਓ।
ਹੂੰ ਹੂੰ ਨਹੀਂ ਭਾਈ ਬਿਲਕੁਲ।
ਤੁਹਾਡੇ ਸਾਡੇ ਘਰ ਦਾ ਰਿਵਾਜ਼ ਆ,
ਸਾਡੇ ਦਸਤੂਰ ਹੈ, ਘਰ ਦਾ ਰਿਵਾਜ ਹੈ, ਸਾਡੇ ਘਰ ਦਾ ਇੱਕ ਰੂਲ ਹੈ,
ਹੂੰ ਹੂੰ
ਸਾਡੇ ਖੰਨੇ ਦੀ ਭਾਜੀ ਰੀਤ ਹੈ
ਇਹ ਖੰਨੇ ਦੀ ਵੀ ਰੀਤ ਆ।
ਹੂੰ
ਇਹ ਮਹਿਮਾਨ ਨਵਾਜ਼ੀ ਜਿਹੜੀ ਸਾਡੀ ਕਹਿ ਲਓ ਕਿ ਲੰਚ ਤੇ ਆਉਂਦੀ ਹੈ,
ਮਹਿਮਾਨ ਨਵਾਜ਼ੀ।
ਹੂੰ
ਠੀਕ ਹੈ, ਤੇ ਆਉਂਦੀ ਹੈ ਫਿਰ ਡਿਨਰ ਤੇ, ਫਿਰ
ਹੂੰ ਡਿਨਰ ਤੇ।
ਫਿਰ ਅਗਲੇ ਦਿਨ ਦੇ ਬ੍ਰੇਕਫਾਸਟ ਤੱਕ।
ਅਗਲੇ ਦਿਨ ਬ੍ਰੇਕਫਾਸਟ ਤੇ ਜਾਂਦੀ ਆ।
ਹੂੰ
ਤੇ ਇਸ ਕਰਕੇ ਇੱਥੇ ਲੋਕ ਹੀ ਇੰਨੇ ਪਿਆਰੇ ਸਾਡੇ ਖੰਨੇ ਵਾਲੇ ਨਿੱਘੇ ਨੇ ਕਿ ਪਿਆਰ ਕਰ ਕਰ ਪਿਆਰ ਕਰ ਕਰ ਮਾਰ ਦਿੰਦੇ ਲੋਕਾਂ ਨੂੰ।
ਬਹੁਤ ਸਵਾਗਤ ਕਰਦੇ, ਸਹੀ ਗੱਲ ਆ।
ਚਲੋ ਵੀ ਹੁਣ ਆਪਾਂ ਕੈਮਰਾਮੈਨ ਸਾਹਿਬ ਨੂੰ ਪੈਟੀ ਖਵਾਈਏ।
ਹੂੰ ਹੁਣ ਅਸੀਂ ਪੈਟੀ ਖਾ ਲਈਏ,
ਹਾਂ ਯਾਰ,
ਹਾਂ
ਇਸ ਤੋਂ ਬਾਅਦ ਤੁਹਾਨੂੰ ਸ਼ੇਕ ਪਿਆਵਾਂਗੇ। ਚੰਗਾ ਫਿਰ, ਬਾਏ ਬਾਏ। ਆਪਾਂ ਹੁਣ ਪੈਟੀ ਖਾ ਹਟੇ ਆ ਤੇ ਹੁਣ ਆਪਾਂ ਭਾਜੀ ਕੀ ਖਾ?
ਵਾਹ ਭਾਜੀ, ਖਾਣਾ ਨਹੀਂ ਹੁਣ ਤੁਹਾਨੂੰ ਪਿਲਾਉਣਾ ਅਸੀਂ
ਓ
ਹਾਂ
ਸਾਡੇ ਖੰਨੇ ਦਾ ਸ਼ੇਕ ਸ਼ੈਕ ਦਾ ਬਹੁਤ ਫੇਮਸ ਸ਼ੇਕ, ਸ਼ੇਕ ਸ਼ੈਕ ਦਾ ਸ਼ੇਕ ਆ।
ਵਾਹ, ਸ਼ੇਕ ਸ਼ੈਕ,
ਸਾਡਾ ਮੈਂਗੋ ਸ਼ੇਕ ਹੈ ਜੀ।
ਵਾਹ,
ਇਹ ये आया है आपके लिए, मगज बादाम चेरी चुरी ਪਾ ਕੇ, काजू ਪਾ ਕੇ।
बहुत धन्यवाद, आपने इसमें मगज डाले हैं जो।
ਅੱਗੇ ਅੱਗੇ ਮੈਂ
आय हाय वाह जी, आपका जो आपने मगज मारा है।
ਮੈਂ ਅੱਗੇ ਬਨਾਨਾ ਸ਼ੇਕ ਪੀਣਾ, ਅੱਜ ਮੈਂ ਮੈਂਗੋ ਸ਼ੇਕ ਪੀਣ ਲੱਗਾ।
ले बेटा, ले दे दे दे।
ओए होए होए, क्या बात है।
Thank you, thank you पुत्र, thank you. उधर सभी को भी दे देना है ना।
ਜਿਹੜੀ उधर उनको भी पहुंचा देना आप सारे गिलास जो होते हैं, हाँ उनके पास पहुंचता कर देना, हम भी
हाँ, तो पहुंचता कर देना उनके पास भी। साडी हिंदी थोड़ी सी ऐसी ही है,
ध्यान से ढीक मत जाना।
डीक मत जाना।
तो हिंदी में हम थोड़े से जो है हाथ तंग है।
हाँ तंग नहीं है, बहुत ज्यादा तंग है। ਇਹ ਦੇਖੋ ਜੀ, ਮੈਂਗੋ ਸ਼ੇਕ ਹੈ ਭਾਜੀ, ਚੈੱਕ ਕਰੋ, ਮਗਜਾਂ ਵਾਲਾ ਮੈਂਗੋ ਸ਼ੇਕ।
ਓਹੋ,
ਮਗਜ ਨਾਨ ਵੈਜ ਨਹੀਂ ਆ, ਬੱਕਰੇ ਵਾਲਾ ਨਹੀਂ ਆ ਇਹ ਇਹ ਦੂਜ
ਹਾਏ ਹਾਏ ਹਾਏ। ਅਸੀਂ ਜਿਹੜੇ ਥੋੜਾ ਵੈਜੀਟੇਰੀਅਨ ਬੰਦੇ ਹੈਗੇ ਆ,
ਹਾਂ ਅਸੀਂ ਵੈਜੀਟੇਰੀਅਨ ਮਗਜ ਖਾਂਦੇ ਹਾਂ।
ਅਸੀਂ ਵੈਜੀਟੇਰੀਅਨ ਚੀਜ਼ ਨਹੀਂ ਖਾਂਦੇ।
ਨਹੀਂ। ਲਓ ਜੀ, ਫਿਰ ਹੁਣ ਇੱਕ ਅੱਧਾ ਘੁੱਟ ਹੋ ਜੇ, ਫਿਰ ਤੁਹਾਨੂੰ ਦੱਸਦੇ ਹਾਂ।
Cheers.
Cheers with mango juice ਭਾਜੀ,
ਲਓ ਬਾਬੋ, ਸੀਪ ਸੀਪ
Mango mango shake,
ਮੈਂਗੋ ਸ਼ੇਕ ਭਾਜੀ,
ਸੀਪ,
mango shake.
Sorry ਭਾਜੀ, ਸ਼ੇਕ।
ਮੈਂਗੋ ਸੀਪ, ਮੈਂਗੋ ਸੀਪ।
ਹਾਂ ਬਿਲਕੁਲ। ਓਏ ਹੋਏ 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 ਭਾਜੀ, ਕਿਆ ਕਮਾਲ ਦੀਆਂ ਚੀਜ਼ਾਂ ਨੇ ਭਾਜੀ, ਖਾਣਾ ਹੀ ਪੈਣਾ।
ਹੂੰ, ਪਹਿਲਾਂ ਖਾਣਾ ਪੈਣਾ
ਮੈਂ ਤਾਂ ਹੀ ਤਾਂ ਕਿਹਾ ਵੀ ਕੀ ਖਾਣ ਨੂੰ ਮੰਗਾਇਆ ਜੇ।
ਜੀ। ਉਹ ਖਾਣ ਪੀਣ ਨੂੰ ਮੰਗਾਇਆ ਤਾਂ ਹਮੇ ਪੂਰਾ ਮੈਂਗੋ ਉਧਰ।
ਹੂੰ
ये लेते हैं भैया थोड़ी देर में, ਸਾਡੇ कैमरामैन साहब बिजी नहीं ਹਲੇ ਥੋੜੇ, बाद में लेते हैं आपसे।
कैमरामैन साहब बिजी हैं, बाद में लेते हैं। हम्म मांग लेंगे आपसे।
हाँ, हम बहुत ज़्यादा बेशर्म हैं, हम मांग लेते होते हैं।
ਲਓ ਜੀ, ਫਿਰ ਸੱਚੀ ਇਹ
ਗੱਲਬਾਤ
ਐਂਡ ਹੋ ਗਿਆ ਕੰਮ, ਬਹੁਤ ਸਿਰਾ। ਭਾਜੀ, ਜਦੋਂ ਬਹੁਤ ਜ਼ਿਆਦਾ ਕ੍ਰੇਵਿੰਗ ਹੋਵੇ ਜੂਸ ਸ਼ੇਕ ਦੀ, ਉਦੋਂ ਫਿਰ ਟਾਈਮ ਬਿਨਾਂ ਟਾਈਮ ਦੇਖੇ ਪਹੁੰਚ ਜਾਂਦੇ ਹੋ?
ਜੀ ਭਾਜੀ। ਹੁਣ ਤੁਸੀਂ ਜੂਸ ਕਿਹਾ ਨਾ, ਇੱਥੇ ਜੂਸ ਵੀ ਸਮਰ ਟਾਈਮ ਤੇ ਇੰਨੇ ਵਧੀਆ ਬਣਦੇ ਆ ਨਾ ਸ਼ੇਕ ਸ਼ਾਕ ਦੇ ਵਿੱਚ।
ਹੂੰ ਸ਼ੇਕ ਸ਼ੈਕ।
ਸਾਡੇ ਪੁਰਾਣੇ ਬੰਦੇ ਆ ਖਾਸ ਇਹ ਕਾਫੀ, ਔਰ ਇਹਨਾਂ ਦੇ ਮੰਨੇ ਹੋਏ ਜੂਸਿਸ ਆ ਭਾਜੀ ਕਿ ਹਰ ਤਰ੍ਹਾਂ ਦੇ ਫਰੂਟ ਦਾ ਜੂਸ, ਹਰ ਤਰ੍ਹਾਂ ਦੇ ਫਰੂਟ ਦਾ, ਕੀਵੀ ਦਾ, ਪਪਾਇਆ ਦਾ, ਹਰ ਤਰ੍ਹਾਂ ਦਾ ਇੱਥੇ ਸ਼ੇਕ ਮਿਲਦਾ।
ਹੂੰ ਹੂੰ ਹੂੰ
ਸੋ ਇਹਨਾਂ ਦੀ ਖਾਸੀਅਤ ਇਹ ਹੈ ਵੀ ਭਰ ਕੇ ਤੁਹਾਨੂੰ ਡਰਾਈ ਫਰੂਟ ਥੱਲੇ ਤੱਕ ਤੁਹਾਨੂੰ ਡਰਾਈ ਫਰੂਟ ਮਿਲਣਗੇ, ਐ ਨਹੀਂ ਇਕੱਲੀ ਕਰਨ ਗਾਰਨਿਸ਼ ਆ।
ਡਰਾਈ ਫਰੂਟ ਬਿਲਕੁਲ।
ਐਂ ਜਦੋਂ ਤੱਕ ਤੁਸੀਂ ਮਕਾਨ ਨਾ ਦਿੱਤਾ, ਦੇਖੋ ਚੈਰੀਆਂ ਥੱਲੇ ਤੱਕ ਪਈਆਂ ਨੇ।
ਓਏ ਹੋਏ, ਭਰ ਭਰ ਕੇ, ਭਰ ਭਰ ਕੇ।
ਸੋ ਹਾਲਾਂਕਿ ਤੁਹਾਡੇ ਸਾਰਿਆਂ ਦੇ ਨੌਲੇਜ ਵਾਸਤੇ ਮੈਂ ਦੱਸਦਾ, ਇਹ ਚੈਰੀ ਨਹੀਂ ਹੁੰਦੀ ਜਿਹੜੀ ਰੈੱਡ ਕਲਰ ਦੀ ਹੈ।
ਹੂੰ
ਇਹ ਹਰ ਕਿਸੇ ਬੰਦੇ ਨੂੰ ਪਤਾ ਨਹੀਂ ਕਿੱਦਾਂ ਬਣਦੀ ਆ।
ਕਿੱਦਾਂ ਬਣਦੀ ਭਾਜੀ?
ਮੈਂ ਅੱਜ ਤੁਹਾਨੂੰ ਦੱਸਦਾ, ਮੈਨੂੰ ਵੀ ਕਿਸੇ ਬਹੁਤ ਖਾਸ ਸ਼ਖਸੀਅਤ ਨੇ ਦੱਸਿਆ ਸੀ।
ਭਾਜੀ, ਤੁਸੀਂ ਥੋੜੀ ਤਕਲੀਫ ਕਰੋਗੇ?
ਤਕਲੀਫ ਅਸੀਂ ਪੂਰੀ ਕਰ ਲੈਂਦੇ ਸਰ।
ਮੈਂ ਆ, ਤੁਸੀਂ ਪੀ ਲਿਆ?
ਤਕੱਲੁਫ ਕਰ ਰਹੇ ਹੋ।
ਮੈਂ ਨਹੀਂ ਰੱਖਿਆ ਹੋਇਆ।
ਨਹੀਂ, ਫਿਰ ਮੈਨੂੰ ਦਿਓ, ਫਿਰ ਮੈਂ ਫੜ।
ਨਹੀਂ ਨਹੀਂ, ਕੋਈ ਨਹੀਂ, ਮੈਂ ਮੈਂ ਪੀਊਂਗਾ ਆਰਾਮ ਨਾਲ।
ਓਕੇ ਜੀ, ਭਾਜੀ ਦੱਸਣਗੇ, ਮੈਂ ਉਹਦੇ ਨਾਲ ਨਾਲ ਸਵਾਦ ਲਵਾਂ।
ਬੇਸਿਕਲੀ ਇਹ ਹੁੰਦਾ ਕੀ ਹੈ, ਜਦੋਂ ਆਪਾਂ ਵਾਟਰਮੈਲਨ ਖਾਂਦੇ ਹਾਂ ਨਾ, ਵਾਟਰਮੈਲਨ ਦੇ ਜਿਹੜਾ ਰੈੱਡ ਪਾਰਟ ਤੋਂ ਥੱਲੇ ਵਾਈਟ ਪਾਰਟ ਨਹੀਂ ਹੁੰਦਾ ਜਿਹੜਾ, ਜਿਹਨੂੰ ਅਸੀਂ ਹੈਜਾ ਕਹਿੰਦੇ ਆ, ਤੇ ਹਾਲਾਂਕਿ ਉਹਦਾ ਨਾਲ ਹੈਜਾ ਹੁਜਾ ਕੁਝ ਨਹੀਂ ਹੁੰਦਾ,
ਜੀ ਜੀ, ਹੈ ਜਾ ਕਹਿਣ ਦੀਆਂ ਗੱਲਾਂ।
ਇਹੋ ਜਿਹਾ ਉਹ ਜਿਹਾ ਕੁਝ ਨਹੀਂ ਹੁੰਦਾ।
ਕਹਿਣ ਦੀਆਂ ਗੱਲਾਂ। ਹਾਂ, ਹੈਜਾ ਹੁਜਾ ਹੈਜਾ ਹੁਜਾ।
ਹੂੰ
ਬੇਸਿਕਲੀ ਉਸ ਪਾਰਟ ਨੂੰ ਕੱਟ ਕੇ, ਜਿੱਥੇ ਤੱਕ ਉਹਦੀ ਲੇਅਰ ਹੁੰਦੀ ਹੈ ਗ੍ਰੀਨ ਵਾਲੀ, ਉਹ ਵਾਈਟ ਪਾਰਟ ਨੂੰ ਕੱਟ ਕੇ ਉਹਨੂੰ ਬੋਇਲ ਕਰਦੇ ਆ ਪਹਿਲਾਂ।
ਹੂੰ
ਬੋਇਲ ਕਰਨ ਤੋਂ ਬਾਅਦ ਉਹਦੇ ਵਿੱਚੋਂ ਇੱਕ ਨੈਚੁਰਲ ਜਿਹੜੀ ਉਹਦੀ ਜੈਲੇਟਿਨ ਜੀ ਬਣ ਜਾਂਦੀ ਹੈ।
ਜੀ।
ਫਿਰ ਉਹਨੂੰ ਕੱਟ ਕੇ ਚਾਸ਼ਨੀ ਵਾਲੇ ਪਾਣੀ ਦੇ ਵਿੱਚ ਉਹਨੂੰ ਕਰਕੇ ਬੋਇਲ ਕਰਕੇ ਉਹਦੇ ਵਿੱਚ ਫੂਡ ਕਲਰਿੰਗ ਪਾਉਂਦੇ ਆ, ਫਿਰ ਉਹ ਗ੍ਰੀਨ ਕਲਰ ਦੀ, ਯੈਲੋ ਕਲਰ ਦੀ, ਰੈੱਡ ਕਲਰ ਦੀ ਬਣ ਜਾਂਦੀ ਹੈ।
ਓ
ਸੋ ਇਦਾਂ ਇਹ ਵਾਲੀ ਚੈਰੀ ਬਣਦੀ ਹੈ।
ਵਾਹ,
ਭਾਜੀ, ਫੂਡ ਬਿਜ਼ਨਸ ਐਂ ਨਹੀਂ, ਮੈਂ ਤੁਹਾਨੂੰ ਕਿਹਾ ਸੀ ਵੀ ਜੇ ਸਿੰਗਰ ਨਾ ਹੁੰਦਾ ਤਾਂ ਸ਼ੈਫ ਹੁੰਦਾ,
ਸ਼ੈਫ ਹੁੰਦੇ। ਹੁਣ ਤੁਸੀਂ ਆਪਣਾ ਸ਼ੇਕ ਫੜੋ, ਤੱਤਾ ਹੋ ਜਾਣਾ ਜੇ,
ਐਵੇਂ ਨਹੀਂ ਸੀ ਕਿਹਾ। ਵਾਹ ਵਾਹ ਵਾਹ, ਸ਼ੇਕ ਮੇਰਾ ਤਤਾ ਹੋ ਜਾਣਾ।
ਤੱਤਾ ਹੋ ਜਾਣਾ। ਭਾਜੀ, ਕੀ ਬਿਆਨ ਨੇ ਤੁਹਾਡੇ ਸ਼ੇਕ ਪੀਂਦੇ ਪੀਂਦੇ?
ਦੇਖੋ, ਮੈਂ ਸ਼ੇਕ ਪੀਂਦਾ ਪੀਂਦਾ ਮੈਂ ਸ਼ੇਕ ਹੋ ਚੁੱਕਿਆ। ਇਸ ਤੋਂ ਪਹਿਲਾਂ ਮੈਂ ਦੁਬਈ ਵਾਲਾ ਸ਼ੇਕ ਹੋਵਾਂ।
ਵਾਹ ਵਾਹ ਵਾਹ, ਮੈਨੂੰ ਸ਼ੇਕ ਪੀਣ ਦਿਓ।
ਮੈਨੂੰ ਸ਼ੇਕ ਵੀ ਪੀ- ਪਰ ਅਸਲ ਦੇ ਵਿੱਚ ਸਾਡੇ ਅ, ਖੰਨੇ ਦੇ ਵਿੱਚ ਐਸੀ ਬਹੁਤ ਚੀਜ਼ਾਂ ਨੇ ਜਿਹੜੀਆਂ ਕਿ ਅਸੀਂ ਤੁਹਾਨੂੰ ਇੱਕ ਰਾਤ 'ਚ ਐਕਸਪਲੋਰ ਨਹੀਂ ਕਰਾ ਸਕਦੇ। ਉਹ ਲਈ ਤੁਹਾਨੂੰ ਇੱਕ ਪੂਰਾ ਦਿਨ ਐਪੀਸੋਡ ਕੱਢ ਕੇ ਆਉਣਾ ਪੈਣਾ।
ਬਿਲਕੁਲ ਸਹੀ।
ਅੱਜ ਆਪਾਂ ਗੱਲਾਂ ਮਾਰੀਆਂ ਨੇ ਘਰੇ ਬਹਿ ਕੇ, ਪਰ I think ਤੁਹਾਨੂੰ ਤੁਸੀਂ ਜੇ ਅ, ਘਰੇ ਆਪਾਂ ਘਰੇ ਤੋਂ ਸ਼ੁਰੂ ਨਾ ਕਰਦੇ, ਇੱਥੋਂ ਸ਼ੁਰੂ ਕਰਦੇ, ਫਿਰ
ਹੂੰ
ਫਿਰ ਸਾਡੀਆਂ ਗੱਲਾਂ ਨਹੀਂ ਸੀ ਹੋਣੀਆਂ।
ਗੱਲਾਂ ਨਹੀਂ ਸੀ ਹੋਣੀਆਂ। ਚਲੋ,
ਭਾਜੀ, ਉਹ ਗੱਲਾਂ ਉਹ ਨੇ ਜਿਹੜੀਆਂ ਸ਼ਾਇਦ ਪਹਿਲਾਂ ਕਦੀ ਨਹੀਂ ਹੋਈਆਂ।
ਦੇਖੋ, ਆਹ ਗੱਲਾਂ ਨਾਲ ਸਾਡੇ ਜਿਹੜੇ ਪਿਆਰ ਕਰਨ ਵਾਲੇ ਉਹਨਾਂ ਦਾ ਢਿੱਡ ਭਰਦਾ, ਅਸੀਂ ਖਾਣ ਨਾਲ ਆਪਣਾ ਢਿੱਡ ਭਰਨਾ ਹੈ।
ਪਰ ਨਾਲੇ ਖਾਣਾ ਵੀ ਖਾਣਾ ਵੀ ਤੇ ਗਾਣਾ ਵੀ ਤੇ ਗੱਲਾਂ ਵੀ, ਤੇ ਬਸ ਉਹ ਇਸ ਕਰਕੇ ਉਹ ਮੈਨ- ਮਤਲਬ ਇਹ ਮਾਹੌਲ ਜਿਹੜਾ ਨਾ, ਇਹ ਮਾਹੌਲ ਪੂਰਾ ਵੇਵੀ ਹੁੰਦਾ ਹੈ।
ਹੂੰ ਵਾਹ
ਉਹ ਮਾਹੌਲ ਪੂਰਾ ਬੇਬੀ।
ਬੇਬੀ, ਮਾਹੌਲ ਪੂਰਾ ਬੇਬੀ। ਤੇ ਸੁਣੋ ਮੇਰੇ ਕੈਮਰਾਮੈਨ ਬੇਬੀ, ਥੋੜੀ ਦੇਰ ਬੰਦ ਕਰੋ, ਅਸੀਂ ਹੁਣ ਪੀ ਲਈਏ ਸ਼ੇਕ।
ਹਾਂ, ਵਾਹ।